ਦੇਹ ਦੁਖੀ ਤੇ ਦੁਖ ਨ ਮਾਨਹਿ, ਅਨਕ ਬਲਾਸੀ ਹੈ ਸੁਖ ਨਹਿ ਜਾਣਹਿ।
ਜਦੋਂ ਇਸ ਅਵਸਥਾ ਵਿੱਚ ਮਨੁੱਖ ਪੁੱਜਦਾ ਹੈ ਜੀ, ਸਾਧ ਸੰਗਤ ਵਿੱਚ ਆ ਕੇ ਸਿਮਰਨ ਵਿੱਚ ਸੁਰਤ ਨੂੰ ਜੋੜਦਾ ਹੈ, ਫਿਰ ਦੇਹ ਦੁਖੀ ਤੇ ਦੁੱਖ ਨ ਮਾਨੈ। ਅਵਸਥਾ ਇੰਨੀ ਉੱਚੀ ਹੋ ਜਾਂਦੀ ਹੈ, ਜਿਸ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਾਵਨ ਗੁਰਬਾਣੀ ਵਿੱਚ ਆਖਿਆ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹੁ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਉਸਤਤ ਨਿੰਦਾ ਦੋ ਤਿਆਗੈ, ਜਗ ਤੇ ਰਹੈ ਨਿਰਾਸਾ। ਉਸਤਤ ਨਿੰਦਿਆ ਸਾਰਾ ਕੁਝ ਤਿਆਗ ਦਿੰਦਾ ਹੈ। ਕਾਮ ਕ੍ਰੋਧ ਜੇ ਪਰਸੇ ਨਾਹਿਨ, ਦੇਹ ਘਟ ਬ੍ਰਹਮ ਨਿਵਾਸਾ। ਰੱਬ ਅੰਦਰ ਵਸ ਜਾਂਦਾ ਹੈ। ਅਵਸਥਾ ਏਡੀ ਉੱਚੀ ਹੋ ਜਾਂਦੀ ਹੈ। ਦੇਹ ਦੁਖੀ, ਕਹਿੰਦੇ ਸਰੀਰ ਤੇ ਦੁੱਖ ਆਉਂਦਾ ਹੈ ਤੇ ਦੁੱਖ ਨ ਮਾਨੈ, ਦੁੱਖ ਨੂੰ ਪਰਵਾਹ ਹੀ ਨਹੀਂ ਕਰਦਾ, ਦੁੱਖ ਮੰਨਦਾ ਹੀ ਨਹੀਂ ਦੁੱਖ ਨੂੰ। ਤੇ ਸਾਡਾ ਇਤਿਹਾਸ ਸੱਚ ਕਰਕੇ ਜਾਣਿਓ, ਉਹਨਾਂ ਹੀ ਨਾਮ ਜਪਣ ਵਾਲਿਆਂ ਦਾ ਇਤਿਹਾਸ ਹੈ, ਜਿਨ੍ਹਾਂ ਨੇ ਸਤ ਸੰਗਤ ਕਰਕੇ ਗੁਰੂ ਦੇ ਚਰਨਾਂ ਨਾਲ ਜੁੜ ਕੇ ਸਿਮਰਨ ਕਰ ਕਰਕੇ ਆਪਣੀ ਸੁਰਤ ਨੂੰ ਇੰਨਾ ਕੁ ਉੱਚਾ ਚੁੱਕਿਆ। ਜਲਾਦ ਕਹਿੰਦਾ, ਮੈਂ ਆਰੇ ਨਾਲ ਚੀਰ ਕੇ ਦੋ ਫਾੜ ਕਰ ਦਿਆਂਗਾ। ਤੇ ਥੱਲੇ ਖੜਾ ਸਿੱਖ ਕਹਿੰਦਾ, ਇੱਕ ਗੱਲ ਦਾ ਧਿਆਨ ਰੱਖੀਂ, ਤੂੰ ਮੇਰੇ ਸਰੀਰ ਨੂੰ ਆਰੇ ਨਾਲ ਚੀਰ ਕੇ ਦੋ ਫਾੜ ਕਰਨਾ ਹੈ, ਵੇਖੀਂ ਆਰਾ ਚਲਾਉਂਦਿਆਂ ਤੇਰੇ ਹੱਥ ਨਾ ਕੰਬਣ। ਕਹਿੰਦਾ, ਕਿਉਂ? ਕਹਿੰਦਾ, ਜੇ ਤੇਰੇ ਹੱਥ ਕੰਬ ਗਏ, ਚੀਰ ਵਿੰਗਾ ਹੋ ਗਿਆ, ਇਤਿਹਾਸ ਕਹੇਗਾ ਗੁਰੂ ਦਾ ਸਿੱਖ ਸਰੀਰਕ ਕਸ਼ਟ ਨੂੰ ਸਹਿ ਨਹੀਂ ਸਕਿਆ, ਡੋਲ ਗਿਆ ਸੀ, ਤਾਂ ਚੀਰ ਵਿੰਗਾ ਪੈ ਗਿਆ। ਕਹਿੰਦਾ, ਚੀਰ ਸਿੱਧਾ ਹੋਣਾ ਚਾਹੀਦਾ, ਤੇਰੇ ਹੱਥ ਨਾ ਡੋਲਣ। ਸਰੀਰਕ ਦੁੱਖ ਨੂੰ ਦੁੱਖ ਮੰਨਿਆ ਹੀ ਨਹੀਂ। ਜਲਾਦ ਬੰਦ ਬੰਦ ਕੱਟਣ ਲੱਗਿਆ ਹੈ। ਭਾਈ ਮਨੀ ਸਿੰਘ ਲਾਹੌਰ ਦੇ ਚੁਰਾਹੇ ਵਿੱਚ ਬੈਠਾ, ਜਲਾਦ ਗੁੱਟ ਤੇ ਵਾਰ ਕਰਨ ਲੱਗਿਆ ਹੈ। ਤੇ ਭਾਈ ਮਨੀ ਸਿੰਘ ਕਹਿੰਦਾ, ਭਾਈ, ਜਲਾਦ ਨੂੰ ਕਹਿੰਦਾ, ਤੇਰੇ ਹਾਕਮ ਦਾ ਹੁਕਮ ਕੀ ਹੈ? ਮੈਨੂੰ ਫਤਵਾ ਕੀ ਲਾਇਆ ਗਿਆ ਹੈ? ਕਹਿੰਦਾ, ਬੰਦ ਬੰਦ ਕੱਟਣਾ ਹੈ। ਤੇ ਕਹਿੰਦਾ, ਤੈਨੂੰ ਪਤਾ ਨਹੀਂ ਸਰੀਰ ਦਾ ਬੰਦ ਸ਼ੁਰੂ ਕਿੱਥੋਂ ਹੁੰਦਾ ਹੈ? ਤੂੰ ਮੇਰੇ ਗੁੱਟ ਤੇ ਵਾਰ ਕਰਨ ਲੱਗਿਆ ਹੈ, ਪਰ ਸੱਚ ਇਹ ਹੈ ਕਿ ਮੇਰੇ ਹੱਥ ਦੀਆਂ ਉਂਗਲਾਂ ਦੇ ਇੱਕ ਇੱਕ ਪੋਟੇ ਨੂੰ ਜੁਦਾ ਕਰ, ਕਿਉਂਕਿ ਇੱਕ ਇੱਕ ਪੋਟਾ ਵੱਖਰਾ ਅੰਗ ਹੈ। ਮੇਰਾ ਅੰਗ ਅੰਗ ਕੱਟਣ ਦਾ ਤੈਨੂੰ ਹੁਕਮ ਹੋਇਆ ਹੈ ਤੇ ਤੂੰ ਆਪਣਾ ਕੰਮ ਇਮਾਨਦਾਰੀ ਨਾਲ ਕਰ, ਮੇਰੇ ਸਰੀਰ ਦਾ ਇੱਕ ਇੱਕ ਪੋਟਾ ਕੱਟ, ਫਿਰ ਗੁੱਟ ਕੱਟੀਂ, ਫਿਰ ਮੇਰੀ ਕੂਹਣੀ ਨੂੰ ਕੱਟੀਂ, ਫਿਰ ਮੇਰੇ ਮੋਢੇ ਨੂੰ ਕੱਟੀਂ, ਮੇਰੇ ਦੋਵਾਂ ਹੱਥਾਂ ਦੇ ਇੱਕ ਇੱਕ ਪੋਟੇ ਨੂੰ ਜਿਹੜਾ ਮੇਰੇ ਸਰੀਰ ਨਾਲੋਂ ਵੱਖ ਕਰ, ਤੇ ਫਿਰ ਮੇਰੇ ਸਰੀਰ ਦਾ ਅੰਗ ਅੰਗ ਜੁਦਾ ਹੋਏਗਾ।
ਇਹ ਉਹਨਾਂ ਦੀ ਗੱਲ ਹੈ ਜਿਨ੍ਹਾਂ ਨੇ ਦੇਹ ਇਤਿਹਾਸ ਤੋਂ ਉੱਪਰ ਉੱਠ ਕੇ ਜ਼ਿੰਦਗੀ ਨੂੰ ਜੀਵਿਆ ਹੈ। ਭਾਈ ਮਨੀ ਸਿੰਘ ਜੈਸੇ। ਭਾਈ ਤਾਰੂ ਸਿੰਘ ਦਾ ਖੋਪਰ ਉਤਾਰ ਦਿੱਤਾ ਗਿਆ, ਖੋਪਰ ਲੱਥਿਆ ਹੋਇਆ ਸੀ ਸ਼ੀਸ਼ ਉੱਪਰੋਂ। ਤੇ ਵਜ਼ੀਰ ਜ਼ਕਰੀਆ ਖਾਨ ਨੇ ਇੱਕ ਗੱਲ ਕਹੀ ਸੀ ਕਿ ਤੇਰੇ ਕੇਸ ਜੁੱਤੀਆਂ ਮਾਰ ਕੇ ਉਤਾਰਾਂਗਾ। ਤੇ ਭਾਈ ਤਾਰੂ ਸਿੰਘ ਕਹਿੰਦਾ ਸੀ, ਤੂੰ ਮੇਰੇ ਕੇਸਾਂ ਨੂੰ ਹੱਥ ਨਹੀਂ ਲਾ ਸਕਦਾ, ਪਰ ਗੁਰੂ ਨੇ ਕਿਰਪਾ ਕੀਤੀ, ਤੈਨੂੰ ਜੁੱਤੀ ਦੀ ਨੋਕ ਅੱਗੇ ਲਾ ਕੇ ਖੜਾਂਗਾ, ਤੈਨੂੰ ਨਰਕਾਂ ਵਿੱਚ ਸੁੱਟ ਕੇ ਫਿਰ ਮੈਂ ਸਰੀਰ ਤਿਆਗਾਂਗਾ। 21 ਦਿਨ ਭਾਈ ਤਾਰੂ ਸਿੰਘ ਸਰੀਰਕ ਕਸ਼ਟ ਉਹਨਾਂ ਦੇ ਸਰੀਰ ਤੇ ਵਾਪਰਦਾ ਹੈ, ਵਿਆਪਦਾ ਹੈ, ਪਰ ਉਸ ਗੁਰੂ ਕੇ ਸਿੱਖ ਨੇ ਉਸ ਦੁੱਖ ਨੂੰ ਦੁੱਖ ਮੰਨਿਆ ਹੀ ਨਹੀਂ। 21 ਦਿਨ ਬਿਨਾਂ ਖੋਪਰ ਤੋਂ ਭਾਈ ਤਾਰੂ ਸਿੰਘ ਜਿਉਂਦੇ ਰਹੇ। 22ਵੇਂ ਦਿਨ ਜ਼ਕਰੀਆ ਖਾਨ ਦੀ ਭਾਈ ਤਾਰੂ ਸਿੰਘ ਦਾ ਛਿੱਤਰ ਖਾ ਕੇ ਮੌਤ ਹੋਈ ਤੇ ਜ਼ਕਰੀਆ ਖਾਨ ਨੂੰ ਨਰਕਾਂ ਦੀ ਅੱਗ ਵਿੱਚ ਸੁੱਟ ਕੇ 22ਵੇਂ ਦਿਨ ਭਾਈ ਤਾਰੂ ਸਿੰਘ ਜੀ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਇਹ ਉਹਨਾਂ ਦਾ ਇਤਿਹਾਸ ਹੈ ਜਿਨ੍ਹਾਂ ਨੇ ਸਰੀਰਕ ਦੁੱਖ ਨੂੰ ਦੁੱਖ ਮੰਨਿਆ ਹੀ ਨਹੀਂ। ਕਿਉਂ? ਉਹਨਾਂ ਨੇ ਗੁਰੂ ਦੇ ਚਰਨਾਂ ਨਾਲ ਜੁੜ ਕੇ ਆਪਣੀ ਸੁਰਤ ਨੂੰ ਸਰੀਰ ਤੇ ਸੰਸਾਰ ਦੇ ਮੋਹ ਤੋਂ ਬਹੁਤ ਉੱਚਾ ਚੁੱਕ ਲਿਆ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਜਿਹੜੇ ਸੰਗਤ ਵਿੱਚ ਆਉਂਦੇ ਨੇ, ਪਰਮੇਸ਼ਰ ਦੇ ਨਾਮ ਨਾਲ ਜੁੜਦੇ ਨੇ, ਦੇਹ ਦੁਖੀ ਤੇ ਦੁੱਖ ਨ ਮਾਨੈ, ਸਰੀਰ ਨੂੰ ਦੁੱਖ ਆਉਂਦਾ ਹੈ ਪਰ ਉਹ ਦੁੱਖ ਨੂੰ ਦੁੱਖ ਮੰਨਦੇ ਹੀ ਨਹੀਂ। ਪਰ ਇੱਕ ਬੇਨਤੀ ਕਰਾਂ, ਤਰਾਸਦੀ ਸਾਡੇ ਪੰਜਾਬ ਦੇ ਸਿੱਖਾਂ ਦੀ, ਸਾਡਾ ਸਿਰ ਪੀੜ ਵੀ ਹੁੰਦਾ ਤੇ ਧਰਮ ਪਰਿਵਰਤਨ ਹੋ ਜਾਂਦੇ। ਜੇ ਕਿਤੇ ਲੱਤ ਪੀੜ ਹੋ ਗਈ, ਲੱਕ ਪੀੜ ਹੋ ਗਿਆ, ਬੁਖਾਰ ਚੜ੍ਹ ਗਿਆ, ਧਰਮ ਪਰਿਵਰਤਨ ਹੋ ਰਹੇ। ਸਾਨੂੰ ਆਪਣੇ ਵੱਡੇ ਵਡੇਰਿਆਂ ਦਾ ਇਤਿਹਾਸ ਜਾਣਨ ਦੀ ਲੋੜ ਹੈ। ਉਹ ਬੀਬੀਆਂ ਜਿਨ੍ਹਾਂ ਨੇ ਮੀਰ ਮੰਨੂ ਦੀ ਜੇਲ੍ਹ ਵਿੱਚ ਮਹੀਨੇ ਮਹੀਨੇ, 2-2, 3-3 ਮਹੀਨਿਆਂ ਦੇ ਬੱਚੇ ਨੇ, ਜਲਾਦ ਬੱਚੇ ਖੋਹ ਕੇ ਉਤਾਂਹ ਸੁੱਟਦੇ ਸੀ, ਥੱਲੇ ਬਰਛਾ ਕਰ ਦਿੰਦੇ ਸੀ, ਪੁੱਤ ਬਰਛੇ ਵਿੱਚ ਪਰੋਇਆ ਜਾਂਦਾ ਸੀ ਤੇ ਜਲਾਦ ਬੱਚੇ ਦੇ ਸਰੀਰ ਦੇ ਟੁਕੜੇ ਕਰ ਦਿੰਦਾ ਸੀ ਤੇ ਪੇਟ ਚੀਰ ਕੇ ਉਹਦੀਆਂ ਹੀ ਆਂਦਰਾਂ ਕੱਢਦਾ ਸੀ, ਉਹਦੀਆਂ ਹੀ ਨਾੜਾਂ ਦੇ ਨਾਲ ਬੱਚੇ ਦੇ ਟੁਕੜੇ ਬੰਨ੍ਹ ਕੇ ਮਾਂ ਦੇ ਗਲ ਵਿੱਚ ਹਾਰ ਪਾ ਦਿੰਦਾ ਸੀ। ਏਡਾ ਵੱਡਾ ਦੁੱਖ ਮਾਂ ਤੇ ਆਉਂਦਾ ਸੀ ਤੇ ਸ਼ਾਮ ਨੂੰ ਫਿਰ ਉਹ ਅਰਦਾਸ ਕਰਕੇ ਕਹਿੰਦੀ ਸੀ, ਗੁਰੂ ਗੋਬਿੰਦ ਸਿੰਘ ਸਾਹਿਬ, ਤੇਰੇ ਭਾਣੇ ਦੇ ਵਿੱਚ ਦਿਨ ਸੁੱਖ ਨਾਲ ਬੀਤਿਆ, ਰੈਣ ਆਈ ਏ ਸੁੱਖ ਤੇ ਆਨੰਦ ਨਾਲ ਬੀਤੇ। ਸਰੀਰਕ ਦੁੱਖ ਨੂੰ ਉਹਨਾਂ ਨੇ ਦੁੱਖ ਮੰਨਿਆ ਹੀ ਨਹੀਂ। ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਏਡੀਆਂ ਏਡੀਆਂ ਕੁਰਬਾਨੀਆਂ ਕੀਤੀਆਂ, ਪਰ ਆਪਣੇ ਧਰਮ ਤੋਂ ਨਹੀਂ ਡੋਲੇ। ਗੁਰੂ ਨਾਨਕ ਸਾਹਿਬ ਕਹਿੰਦੇ, ਇਹ ਅਵਸਥਾ ਉਹਨਾਂ ਦੀ ਬਣਦੀ ਹੈ ਜਿਹੜੇ ਸੰਗਤ ਵਿੱਚ ਆਉਂਦੇ ਨੇ, ਜਿਹੜੇ ਨਾਮ ਜਪਦੇ ਨੇ, ਉਹਨਾਂ ਦੇ ਅੰਦਰ ਦ੍ਰਿੜਤਾ ਆ ਜਾਂਦੀ ਹੈ, ਉਹਨਾਂ ਦੇ ਅੰਦਰ ਪਕਿਆਈ ਆ ਜਾਂਦੀ ਹੈ, ਧਰਮ ਦੇ ਪ੍ਰਤੀ ਵਫਾਦਾਰੀ ਬਣਦੀ ਹੈ ਮਨ ਵਿੱਚ। ਤੋ ਗੁਰੂ ਸਾਹਿਬ ਕਹਿੰਦੇ, ਦੇਹ ਦੁਖੀ ਤੇ ਦੁੱਖ ਨ ਮਾਨੈ, ਸਰੀਰਕ ਦੁੱਖ ਨੂੰ ਉਹ ਦੁੱਖ ਨਹੀਂ ਮੰਨਦੇ, ਸਰੀਰਕ ਦੁੱਖ ਨੂੰ ਉਹ ਪਰਵਾਹ ਹੀ ਨਹੀਂ ਕਰਦੇ ਸਰੀਰਕ ਦੁੱਖ ਦੀ। ਭਾਈ ਸ਼ਬੇਗ ਸਿੰਘ ਤੇ ਸ਼ਹਿਬਾਜ਼ ਸਿੰਘ ਨੂੰ ਚਰਖੜੀ ਤੇ ਚਾੜ੍ਹਿਆ ਗਿਆ, ਪਿਓ ਪੁੱਤਰ ਨੇ।
ਤੇ ਯਹੀਆ ਖਾਨ ਜਿਹੜਾ ਉਸ ਵੇਲੇ ਦਾ ਵਜ਼ੀਰ ਹਾਕਮ ਸੀ, ਉਹ ਕਹਿੰਦਾ ਪੁੱਤ ਬਚਾ ਲੈ, ਕੁੱਲ ਬਚ ਜਾਏਗੀ। ਸ਼ਹਿਬਾਜ਼ ਸਿੰਘ ਕਹਿੰਦਾ ਹਮ ਕਾਰਨ ਗੁਰ ਕੁਲ ਹੈ ਗਵਾਈ, ਹਮ ਕੁੱਲ ਰਾਖੇ ਕੌਣ ਵਡਾਈ। ਕਹਿੰਦੇ ਸਾਡੀ ਖਾਤਰ ਗੁਰੂ ਨੇ ਚਾਰ ਪੁੱਤ ਕੁਰਬਾਨ ਕਰਤੇ ਤੇ ਅਸੀਂ ਆਪਣੇ ਪੁੱਤ ਬਚਾਉਣ ਦੀ ਖਾਤਰ ਧਰਮ ਬਦਲ ਦਈਏ, ਇਹਦੇ ਵਿੱਚ ਕੀ ਵਡਿਆਈ ਹੈ? ਤੇ ਨਹੀਂ ਬਦਲਿਆ ਧਰਮ। ਦੇਹ ਦੇ ਦੁੱਖ ਨੂੰ ਤੂੰਬਾ ਤੂੰਬਾ ਚਰਖੜੀ ਨੇ ਮਾਸ ਉਡਾ ਦਿੱਤਾ, ਪਰ ਉਹਨਾਂ ਨੇ ਸਰੀਰ ਨੂੰ ਤਿਆਗਣਾ ਪ੍ਰਵਾਨ ਕੀਤਾ, ਸ਼ਹਾਦਤ ਪ੍ਰਵਾਨ ਕੀਤੀ, ਪਰ ਧਰਮ ਪਰਿਵਰਤਨ ਨਹੀਂ ਕੀਤਾ। ਧਰਮ ਤੋਂ ਨਹੀਂ ਡਿੱਗੇ ਡੋਲੇ ਉਹ। ਅਸੀਂ ਉਹਨਾਂ ਦੇ ਵਾਰਸ ਹਾਂ ਜਿਹੜੇ ਦੇਹ ਦੇ ਦੁੱਖ ਨੂੰ ਦੁੱਖ ਮੰਨਦੇ ਹੀ ਨਹੀਂ। ਕਹਿੰਦੇ ਨੇ ਦੇਹ ਦੁਖੀ ਤੇ ਦੁੱਖ ਨਾ ਮੰਨੈ, ਦੇਹ ਨੂੰ ਦੁੱਖ ਆਉਂਦਾ ਤੇ ਉਹਨੂੰ ਦੁੱਖ ਨਹੀਂ ਮੰਨਦੇ ਉਹ। ਚਾਅ ਚੜ੍ਹ ਜਾਂਦਾ ਜਦੋਂ ਸ਼ਹਾਦਤ ਦਾ ਸਮਾਂ ਬਣਦਾ ਸਿੱਖਾਂ ਨੂੰ। ਲਓ ਚਾਰ।